ਯਾ ਕਿਸੇ ਵੀ ਮਾਸ਼ਰੇ ਦੀ ਬੁਨਿਆਦ ਕੀ ਹੋ ਸਕਦੀ?
ਔਰਤ ਤੇ ਮਰਦ।
ਹਾਂ, Pursh ਤੇ ਇਸਤਰੀ।
ਇਸਤਰੀ।
ਕੋਈ ਵੀ ਮਾਸ਼ਰਾ ਜੋ ਕਿ ਮਜ਼ਬੂਤ ਹੈ ਨਾ, ਉਹਦਾ ਅਗਰ ਆਪਾਂ ਸਟੱਡੀ ਕਰੀਏ ਨਾ ਯਾਹੀਆ, ਤੇ ਉਹਦਾ ਰਿਜ਼ਲਟ ਇਹ ਨਿਕਲਦਾ ਕਿ ਉੱਥੋਂ ਦੇ ਮਰਦ ਤੇ ਔਰਤ ਦੇ ਦਰਮਿਆਨ ਤਾਲੁਕ ਜਿਹੜਾ ਨਾ, ਬੜਾ ਮਜ਼ਬੂਤ ਹੈ।
ਮਜ਼ਬੂਤ ਹੋਣਾ ਜੀ।
ਮਜ਼ਬੂਤ ਹੈ। ਹਰ ਧਰਮ ਵੀ ਯਾਹੀਆ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਹੁਕਮ ਦਿੰਦਾ ਕਿ ਮਰਦ ਤੇ ਔਰਤ ਦੇ ਦਰਮਿਆਨ ਨਿਕਾਹ ਦਾ ਰਿਸ਼ਤਾ ਬੜਾ ਮਜ਼ਬੂਤ ਹੋਣਾ ਚਾਹੀਦਾ।
ਹਾਂਜੀ।
Giani Sant Singh maskeen ji ਦੀ ਆਪਾਂ ਯਾਹੀਆ ਕਥਾ ਸੁਣਨੇ ਆਂ। ਕਥਾ ਦਾ ਟਾਈਟਲ ਹੈ ਕਿ ਔਰਤ ਨੂੰ ਮਾਸ਼ਰੇ ਦੇ ਵਿੱਚ ਕਿਉਂ ਦਬਾਇਆ ਜਾਂਦਾ, ਉਹਦੇ ਤੇ ਕਿਉਂ ਜ਼ੁਲਮ ਕੀਤਾ ਗਿਆ।
ਬੜਾ ਅਹਿਮ ਟਾਪਿਕ ਤੁਸੀਂ ਅੱਜ ਲੈ ਕੇ ਆਏ ਜੇ।
ਆਪਾਂ ਨੂੰ ਬਹੁਤ ਸਾਰੇ ਫੀਮੇਲ, ਆਪਾਂ ਨੂੰ ਬਹੁਤ ਸਾਰੀਆਂ ਆਪਣੀਆਂ ਭੈਣਾਂ ਵੀ ਸੁਣਦੀਆਂ। ਅੱਜ ਉਹਨਾਂ ਵਾਸਤੇ ਆਪਾਂ ਇਹ ਟੌਪਿਕ ਲੈ ਕੇ ਆਏ ਹਾਂ। ਦੋਸਤੋ, ਸਾਡੇ ਨਾਲ ਜੁੜੇ ਰਿਹਾ ਜੇ, ਐਂਡ ਤੇ ਗੱਲਬਾਤ ਕਰਨੇ ਆਂ।
ਇੱਕ ਐਸਾ ਅਛੂਤਾ ਵਿਸ਼ਾ ਮੈਂ ਸਰੋਤਿਆਂ ਦੇ ਸਾਹਮਣੇ ਰੱਖ ਰਿਹਾ, ਜਿਸ ਤੇ ਘੱਟ ਲਿਖਿਆ ਗਿਆ ਹੈ, ਘੱਟ ਬੋਲਿਆ ਗਿਆ ਹੈ, ਘੱਟ ਸਮਝਿਆ ਗਿਆ ਹੈ ਔਰ ਘੱਟ ਹੀ ਸਮਝਾਇਆ ਗਿਆ ਹੈ। ਇਹ ਹੈ ਇਸਤਰੀ, ਔਰਤ। ਕਿਸੇ ਹੱਦ ਤੱਕ Pursh ਦੀ ਦੁਨੀਆ 'ਚ ਇਹ ਤੇ ਇੱਕ ਵਸਤੂ ਹੀ ਰਹੀ ਹੈ। ਜਿਸ ਤਰ੍ਹਾਂ ਵਸਤੂਆਂ ਦੇ ਬਕਾਇਦਾ ਬਾਜ਼ਾਰ ਨੇ, ਕਲੌਥ ਮਾਰਕੀਟ, ਫਰੂਟ ਮੰਡੀ, ਸਬਜ਼ੀ ਮੰਡੀ, ਲੱਕੜ ਮੰਡੀ, ਲੋਹਾ ਮੰਡੀ, ਹੂ ਬਹੂ ਸਾਰੀ ਦੁਨੀਆ ਵਿੱਚ ਬਕਾਇਦਾ ਇਸਤਰੀਆਂ ਦੇ ਬਾਜ਼ਾਰ ਰਹੇ ਨੇ ਔਰ ਅੱਜ ਵੀ ਹੈਗੇ ਨੇ। ਜਿੱਥੇ ਇਸਤਰੀ ਵਿਕਦੀ ਹੈ, ਉਹਦੀ ਅਸਮਤ ਵਿਕਦੀ ਹੈ, Pursh ਖਰੀਦਦਾ ਹੈ। ਇਸ ਦੀ ਨਿਗਾਹ ਦੇ ਵਿੱਚ ਕਰੀਬਨ ਕਰੀਬਨ ਇਸਤਰੀ ਵਸਤੂ ਹੀ ਰਹੀ ਹੈ। ਸਮੇਂ ਦੀ ਤਬਦੀਲੀ ਨਾਲ ਭਾਵੇਂ ਕੁਝ ਸਤਿਕਾਰ, ਆਦਰ, ਸਨਮਾਨ ਵਧਿਆ ਹੋਵੇ, ਲੇਕਿਨ ਫਿਰ ਵੀ ਚਲੋ ਇਸਤਰੀਆਂ ਦੇ ਬਾਜ਼ਾਰ ਅੱਜ ਸਾਰੇ ਮੁਲਕਾਂ 'ਚ ਨਾ ਹੋਵਣ, ਪਰ ਵਸਤੂਆਂ ਨੂੰ ਇਸਤਰੀ ਨੂੰ ਹੀ ਅੱਗੇ ਕਰਕੇ ਵੇਚਿਆ ਜਾਂਦਾ ਹੈ। ਕਿਸੇ ਹੱਦ ਤੱਕ ਮੁਗਾਲਤਾ ਹੁੰਦਾ ਹੈ, ਵਸਤੂ ਵੇਚੀ ਜਾ ਰਹੀ ਹੈ ਜਾਂ ਇਸਤਰੀ। ਕੱਪੜਾ ਹੈ, ਕਾਰ ਹੈ, ਮੋਟਰਸਾਈਕਲ ਹੈ, ਗਰਜ਼ ਕਿ ਕੁਛ ਵੀ ਵਸਤੂ ਜੋ ਵਰਤਣ ਦੀਆਂ ਨੇ, ਉਹਨਾਂ ਨੂੰ ਵੇਚਣਾ ਹੈ, ਇਸਤਰੀ ਨੂੰ ਅੱਗੇ ਕਰਕੇ, ਉਸ ਦਾ ਚਿੱਤਰ ਅੱਗੇ ਕਰਕੇ, ਉਸੇ ਦਾ ਹੀ ਬੁੱਤ ਅੱਗੇ ਕਰਕੇ।
ਕਿਆ ਇਹ ਸਾਰੀਆਂ ਵਸਤੂਆਂ ਕੇਵਲ ਇਸਤਰੀ ਇਸਤੇਮਾਲ ਕਰਦੀ ਹੈ? ਪਰ ਨਹੀਂ, ਆਕਰਸ਼ਣ ਹੈ Pursh ਦੇ ਮਨ ਤੇ ਇਸਤਰੀ ਦਾ, ਤੋ ਇਸਤਰੀ ਨੂੰ ਅੱਗੇ ਕਰਕੇ ਵਸਤੂ ਦੇ ਪ੍ਰਤੀ ਆਕਰਸ਼ਣ ਪੈਦਾ ਕਰੋ ਤਾਂ ਕਿ ਖਰੀਦਾਰ ਇਸ ਔਰਤ ਦੇ ਰਾਹੀਂ, ਇਸ ਇਸਤਰੀ ਦੇ ਰਾਹੀਂ ਵਸਤੂ ਖਰੀਦ ਸਕੇ। ਐਸਾ ਵੀ ਦੌਰ ਲੰਘਿਆ ਹੈ, ਪੈਰ ਦੀ ਜੁੱਤੀ ਇਸਤਰੀ ਨੂੰ ਆਖਿਆ ਗਿਆ, ਜੈਸੇ ਮਨੁੱਖ ਸਮੇਂ ਅਨੁਸਾਰ ਜੁੱਤੀ ਬਦਲਦਾ ਰਿਹਾ ਹੈ, ਬਦਲੋ ਇਸ ਨੂੰ। ਔਰ ਐਸਾ ਨਿਜ਼ਾਮ ਕਾਫੀ ਲੰਬੇ ਸਮੇਂ ਤੱਕ ਪ੍ਰਚਲਿਤ ਰਿਹਾ ਹੈ। ਇਸਤਰੀ ਹਮੇਸ਼ਾ ਮਨੁੱਖ ਦੇ ਹੱਥੋਂ, Pursh ਦੇ ਹੱਥੋਂ ਪੀੜਤ ਰਹੀ ਹੈ, ਸੰਤਾਪ ਗ੍ਰਸਤ ਰਹੀ ਹੈ। ਦੂਰ ਕਿਉਂ ਜਾਓ? ਜਦ ਰਾਵਣ ਦੀ ਕੈਦ ਦੇ ਚੋਂ ਸੀਤਾ ਨੂੰ ਰਿਹਾ ਕਰਕੇ ਲਿਆਂਦਾ ਗਿਆ, ਲੰਕਾ ਨੂੰ ਫਤਿਹ ਕਰਕੇ, ਮਸਲਾ ਖੜਾ ਹੋ ਗਿਆ ਸੀਤਾ ਦੀ ਅਗਨ ਪ੍ਰੀਖਿਆ ਦਾ। ਐਸਾ ਭਾਰਤ ਦੇ ਵਿੱਚ ਪ੍ਰਾਚੀਨ ਸਮੇਂ ਤੋਂ ਇੱਕ ਖਿਆਲ ਚਲਿਆ ਆ ਰਿਹਾ ਹੈ ਕਿ ਅਗਨ ਹੀ ਸ਼ੁੱਧ ਕਰ ਸਕਦੀ ਹੈ, ਅਗਨ ਹੀ ਹਰ ਵਸਤੂ ਨੂੰ ਪਵਿੱਤਰ ਕਰ ਸਕਦੀ ਹੈ। ਜੈਸੇ ਸੋਨੇ ਨੂੰ ਅੱਗ ਦੇ ਵਿੱਚ ਪਾ ਕੇ ਸ਼ੁੱਧ ਕੀਤਾ ਜਾਂਦਾ ਹੈ, ਧਾਤੂਆਂ ਸਾਰੀਆਂ ਹੀ ਅਗਨ ਦੁਆਰਾ ਸ਼ੁੱਧ ਕੀਤੀਆਂ ਜਾਂਦੀਆਂ ਨੇ। ਔਰ ਕੁਝ ਪੁਰਾਣੇ ਵਹਿਮੀ ਮਨੁੱਖ ਤੇ ਭਾਂਡਿਆਂ ਦੇ ਵਿੱਚ ਵੀ ਜਿਤਨੇ ਚਿਰ ਤੱਕ ਅੱਗ ਨਾ ਪਾ ਲੈਣ, ਉਸ ਦੀ ਸ਼ੁੱਧੀ ਨਹੀਂ ਮੰਨਦੇ, ਪਵਿੱਤਰਤਾ ਨਹੀਂ ਮੰਨਦੇ। ਅਗਨ ਹੀ ਸ਼ੁੱਧ ਕਰੇਗੀ। ਲਿਹਾਜ਼ਾ ਹਾਲਾਤ ਇੱਥੇ ਤੱਕ ਚਲੇ ਗਏ, ਮਨੁੱਖ ਸ਼ੁੱਧ ਹੈ ਵਿਚਾਰਾਂ ਦੇ ਤਲ ਤੇ, ਮਾਨਸਿਕ ਤਲ ਤੇ, ਸਰੀਰਕ ਤਲ ਤੇ ਇਹ ਸ਼ੁੱਧ ਹੈ, ਇਹ ਪਾਵਨ ਹੈ। ਇਸ ਦੀ ਪ੍ਰੀਖਿਆ ਵੀ ਅਗਨੀ ਹੀ ਕਰੇਗੀ। ਤੋ ਕਹਿੰਦੇ ਨੇ ਸੀਤਾ ਦੀ ਅਗਨ ਪ੍ਰੀਖਿਆ ਹੋਈ। ਵਕਤ ਦਾ ਅਵਤਾਰੀ Pursh ਅਗਨ ਪ੍ਰੀਖਿਆ ਵਿੱਚ ਸੀਤਾ ਨੂੰ ਪਾਉਂਦਾ ਹੈ। ਲੇਕਿਨ ਇਸ ਤਰ੍ਹਾਂ ਦੀ ਅਗਨ ਪ੍ਰੀਖਿਆ ਕਦੀ Pursh ਨੇ ਨਹੀਂ ਦਿੱਤੀ। ਕਿਆ ਉਹ ਵੀ ਮਾਨਸਿਕ ਤਲ ਤੇ ਪਾਵਨ ਹੈ? ਕਿਆ ਉਹ ਵੀ ਸਰੀਰਕ ਤਲ ਤੇ ਪਵਿੱਤਰ ਹੈ? ਇਸ ਦੀ ਲੋੜ ਹੀ ਨਹੀਂ। ਕਿਉਂ ਕਿ ਹਮੇਸ਼ਾ Pursh ਪ੍ਰਧਾਨ ਸਮਾਜ ਰਿਹਾ ਹੈ, ਇਸਤਰੀ ਤੇ ਅਨੰਤ ਕਾਲ ਤੋਂ ਗੁਲਾਮ ਰਹੀ, ਮੁਹਤਾਜ ਰਹੀ, ਪੀੜਤ ਰਹੀ, ਸਤਾਈ ਜਾਂਦੀ ਰਹੀ।
ਤੋ ਸੀਤਾ ਨੂੰ ਇਸ ਤਰ੍ਹਾਂ ਇਤਿਹਾਸ ਜਾਂ ਮਿਥਿਹਾਸ ਕਹਿੰਦਾ ਹੈ ਕਿ ਅਗਨ ਪ੍ਰੀਖਿਆ ਦੇਣੀ ਪਈ। ਬਲਦੀ ਹੋਈ ਚਿਤਾ ਤੇ ਸੀਤਾ ਨੂੰ ਬਿਠਾਇਆ ਗਿਆ ਔਰ ਜਿਸ ਦਿਨ ਅੱਗ ਦੇ ਵਿੱਚ ਸੀਤਾ ਨੂੰ ਝੋਂਕਿਆ ਗਿਆ, ਅੱਜ ਤੱਕ ਭਾਰਤ ਦੇ ਵਿੱਚ ਇਸਤਰੀ ਜ਼ਿੰਦਾ ਜਲਾਈ ਜਾ ਰਹੀ ਹੈ ਔਰ ਇਹ ਸਿਲਸਿਲਾ ਅਜੇ ਤੱਕ ਵੀ ਜਾਰੀ ਹੈ। ਬਹਾਨੇ ਅਨੇਕਾਂ ਹੋ ਸਕਦੇ ਨੇ ਇਸਤਰੀ ਨੂੰ ਜਲਾਉਣ ਦੇ, ਲੇਕਿਨ ਜਲਾਣਾ ਚਲੇ ਆ ਰਿਹਾ ਹੈ। ਹੈਰਾਨਗੀ ਹੈ, ਕਿਧਰੇ ਦਹੇਜ ਦੇ ਨਾਂ ਤੇ, ਕਿਧਰੇ ਪਵਿੱਤਰਤਾ ਦੇ ਨਾਂ ਤੇ ਔਰ ਕਿਧਰੇ Pursh ਦੇ ਗੁੱਸੇ ਦਾ, ਕ੍ਰੋਧ ਦਾ ਸ਼ਿਕਾਰ ਹੋਈ ਇਸਤਰੀ ਜ਼ਿੰਦਾ ਜਲਾਈ ਜਾਂਦੀ ਰਹੀ ਹੈ ਔਰ ਜਲਾਈ ਜਾ ਰਹੀ ਹੈ। ਇਹ ਠੀਕ ਹੈ, ਸਾਰੀ ਦੁਨੀਆ ਦੇ ਵਿੱਚ ਆਵਾਜ਼ਾਂ ਉੱਠੀਆਂ ਨੇ ਔਰ ਇਸਤਰੀ ਨੇ ਵੀ ਆਵਾਜ਼ ਉਠਾਈ ਹੈ Pursh ਦੀ ਬਰਾਬਰੀ ਦੀ। ਅਧਿਕਾਰਾਂ ਦੀ ਬਰਾਬਰੀ ਮੰਨੀ ਜਾ ਸਕਦੀ ਹੈ। ਈਸ਼ਵਰ ਦਾ ਚਿੰਤਨ ਤੇ ਆਨੰਦ ਪਾਉਣ ਦਾ ਅਧਿਕਾਰ ਜਿੱਥੇ Pursh ਦਾ ਹੈ, ਇਸਤਰੀ ਦਾ ਵੀ ਹੈ। ਮਾਣ ਸਨਮਾਨ ਜਿੱਥੇ Pursh ਨੂੰ ਚਾਹੀਦਾ ਹੈ, ਇਸਤਰੀ ਨੂੰ ਵੀ ਚਾਹੀਦਾ ਹੈ। ਲੇਕਿਨ ਬਰਾਬਰੀ ਤੋਂ ਮੁਰਾਦ ਕਿਧਰੇ ਇਹ ਨਾ ਸਮਝ ਲਈ ਜਾਵੇ ਕਿ ਹਰ ਤਲ ਤੇ ਬਰਾਬਰੀ। ਹਰ ਤਲ ਤੇ ਬਰਾਬਰੀ ਤਾਂ ਪ੍ਰਮਾਤਮਾ ਨੇ ਹੀ ਨਹੀਂ ਕੀਤੀ। ਇਸਤਰੀ ਤੇ Pursh ਦਾ ਤਨ ਅਲੱਗ ਬਣਾਇਆ ਹੈ, ਵੱਖ-ਵੱਖ ਬਣਾਇਆ ਹੈ। ਔਰ ਜਿੱਥੇ ਤਨ ਦਾ ਢਾਂਚਾ ਪ੍ਰਭੂ ਨੇ ਅਲੱਗ ਬਣਾਇਆ ਹੈ, ਮਨ ਦਾ ਢਾਂਚਾ ਵੀ ਪ੍ਰਭੂ ਨੇ ਅਲੱਗ ਬਣਾਇਆ ਹੈ। ਦੋ ਵਿਪਰੀਤ ਰੰਗਾਂ ਨਾਲ ਤਸਵੀਰ ਬੜੀ ਸੋਹਣੀ ਬਣਦੀ ਹੈ, ਅੱਛੀ ਬਣਦੀ ਹੈ। ਵਿਰੋਧੀ ਸੁਰਾਂ ਤੇ ਹੀ ਸੰਗੀਤ ਦੀ ਧੁਨ ਖੜੀ ਹੈ। ਕਦੀ ਬਗੌਰ ਮੁਤਾਲਾ ਕਰੀਏ, ਕਾਲਾ ਰੰਗ ਚਿੱਟੇ ਜੈਸਾ ਨਹੀਂ ਹੈ, ਚਿੱਟਾ ਪੀਲੇ ਜੈਸਾ ਨਹੀਂ ਹੈ, ਪੀਲਾ ਲਾਲ ਜੈਸਾ ਨਹੀਂ ਹੈ, ਲਾਲ ਹਰੇ ਜੈਸਾ ਨਹੀਂ ਹੈ, ਪਰ ਇਹਨਾਂ ਵਿਰੋਧੀ ਰੰਗਾਂ ਦੇ ਸੁਮੇਲ ਨਾਲ ਹੀ ਕੋਈ ਸੁੰਦਰ ਤਸਵੀਰ ਬਣਦੀ ਹੈ। ਹੂਬਹੂ ਵਿਰੋਧੀ ਸੁਰਾਂ ਤੇ ਹੀ ਖੜਾ ਹੈ ਸੰਗੀਤ। ਕਿਸੇ ਇੱਕ ਸੁਰ ਤੇ ਕਿਸੇ ਸੰਗੀਤ ਦੀ ਧੁਨ ਨੂੰ ਜਨਮ ਨਹੀਂ ਦਿੱਤਾ ਜਾ ਸਕਦਾ। ਵਿਰੋਧੀ ਜੋ ਹੈ ਸੁਰਾਂ ਚਾਹੀਦੀਆਂ ਨੇ। ਸੰਸਾਰ ਸੰਗੀਤਮਈ ਹੋਵੇ, ਸੰਸਾਰ ਸੁੰਦਰ ਹੋਵੇ, ਤੋ ਇਹ ਦੋ ਵਿਰੋਧੀ ਸੁਰ ਨੇ, ਜਿਸ ਦੇ ਚ ਇੰਜ ਕਹਿ ਲਈਏ, ਤੀਬਰ ਸੁਰ ਹੈ Pursh, ਕੋਮਲ ਸੁਰ ਹੈ ਇਸਤਰੀ। ਸੰਗੀਤ ਦਾ ਬੋਧ ਰੱਖਣ ਵਾਲੇ ਇਸ ਗੱਲ ਨੂੰ ਸਮਝਦੇ ਨੇ, ਕੁਝ ਸੁਰਾਂ ਕੋਮਲ ਨੇ, ਕੁਝ ਸੁਰਾਂ ਤੀਬਰ ਨੇ, ਔਰ ਇਸ ਤਰ੍ਹਾਂ ਸੁੰਦਰ ਸੰਗੀਤ ਦਾ ਜਨਮ ਹੁੰਦਾ ਹੈ ਤੀਬਰ ਤੇ ਕੋਮਲ ਸੁਰਾਂ ਨਾਲ। ਇਸਤਰੀ ਕੋਮਲ ਹੈ, ਤਦ ਹੀ ਤਾਂ ਇੱਕ ਆਲਮ ਨੇ ਕਹਿ ਦਿੱਤਾ ਹੈ, ਹੈ ਜ਼ਹੂਰ ਜ਼ਨ ਸੇ ਪੁਰ ਰੌਣਕ ਕਾਇਨਾਤ। ਕਾਇਨਾਤ ਦੇ, ਇਸ ਦੁਨੀਆ ਦੇ, ਸੰਸਾਰ ਦੇ ਵਿੱਚ ਅਗਰ ਕੁਝ ਰੌਣਕ ਹੈ, ਕੁਝ ਰਸ ਹੈ, ਤੋ ਇਸਤਰੀ ਕਰਕੇ। Pursh ਇਸ ਰਸ ਨੂੰ ਵਿਸਥਾਰ ਦਿੰਦਾ ਹੈ, ਇਸਤਰੀ ਇੱਕ ਰਸ ਹੈ, ਰਸ ਫੈਲ ਸਕੇ, Pursh ਚਾਹੀਦਾ ਹੈ। ਇਹਨਾਂ ਦੋਹਾਂ ਦੀ ਆਪਣੀ ਆਪਣੀ ਲੋੜ ਹੈ। ਜੈਸੇ ਮਲਾਹ ਨੂੰ ਇੱਕ ਪਾਸੇ ਕਰ ਦਈਏ ਤਾਂ ਬੇੜੀ ਵੀ ਬੇਮਾਨੀ ਹੋ ਜਾਂਦੀ ਹੈ। ਵੈਦ ਨੂੰ ਇੱਕ ਪਾਸੇ ਕਰ ਦਈਏ ਤਾਂ ਜੜੀ ਬੂਟੀਆਂ ਦੀ ਖੂਬੀ ਵੀ ਪ੍ਰਗਟ ਨਹੀਂ ਹੋ ਸਕੇਗੀ। ਪਵਨ ਨੂੰ ਇੱਕ ਪਾਸੇ ਕਰ ਦਈਏ ਤਾਂ ਫੁੱਲਾਂ ਦੀ ਮਹਿਕ ਵੀ ਦੂਰ ਦਰਾਜ਼ ਤੱਕ ਨਹੀਂ ਜਾ ਸਕੇਗੀ। ਇਸੇ ਤਰੀਕੇ ਦੇ ਨਾਲ ਦੋਹਾਂ ਨੂੰ ਅਲੱਗ-ਅਲੱਗ ਕਰ ਦਈਏ, ਇਸਤਰੀ ਤੇ Pursh ਨੂੰ, ਦੋਵੇਂ ਬੇਰੌਣਕ ਹੋ ਜਾਣਗੇ ਔਰ ਦੋਵੇਂ ਬੇਮਾਨੀ ਹੋ ਜਾਣਗੇ। ਲੇਕਿਨ ਦੋਹਾਂ ਦਾ ਸੁਮੇਲ ਕਾਰਜ ਦੀ ਸਿੱਧੀ ਹੈ। ਜੈਸੇ ਮਲਾਹ ਤੇ ਬੇੜੀ ਦਾ ਮੇਲ, ਜੈਸੇ ਪਵਨ ਤੇ ਫੁੱਲਾਂ ਦਾ ਮੇਲ, ਜੈਸੇ ਵੈਦ ਤੇ ਜੜੀ ਬੂਟੀਆਂ ਦਾ ਸੁਮੇਲ, ਜੈਸੇ ਬੀਜ ਤੇ ਧਰਤੀ ਦਾ ਮੇਲ, ਜੈਸੇ ਪਾਣੀ ਤੇ ਸਾਬਣ ਦਾ ਮੇਲ ਕੱਪੜੇ ਨੂੰ ਸਾਫ਼ ਕਰਦਾ ਹੈ। ਇਸੇ ਤਰੀਕੇ ਨਾਲ ਇਸਤਰੀ ਤੇ Pursh ਦਾ ਸੁਮੇਲ ਹੀ ਸੰਸਾਰ ਦੀ ਰੌਣਕ ਹੈ ਔਰ ਜੀਵਨ ਸੁਖਮਈ ਹੈ। ਬਰਾਬਰੀ ਹਕੂਕ ਦੇ ਤਲ ਤੇ ਹੋ ਸਕਦੀ ਹੈ ਔਰ ਹੈ। ਜੇ ਰੱਬੀ ਰਸ ਮਾਣਨ ਦਾ Pursh ਨੂੰ ਅਧਿਕਾਰ ਹੈ, ਇਸਤਰੀ ਨੂੰ ਵੀ ਉਤਨਾ ਅਧਿਕਾਰ ਹੈ। ਲੇਕਿਨ ਤਨ ਤੇ ਮਨ ਦੀ ਬਰਾਬਰੀ ਪਰਮਾਤਮਾ ਨੇ ਨਹੀਂ ਕੀਤੀ। ਇਸ ਵਾਸਤੇ ਕੰਮ ਕਾਰਜ ਕੁਝ ਵੰਡੇ ਹੋਏ ਨੇ। ਘਰ ਸੰਵਰਦਾ ਹੈ, ਸਥਿਰ ਰਹਿੰਦਾ ਹੈ, ਮਹਾਨ ਹੁੰਦਾ ਹੈ ਇਸਤਰੀ ਕਰਕੇ।
ਪਰ ਘਰ ਦੇ ਵਿੱਚ ਬਾਹਰੋਂ ਸੁੱਖ ਆਂਦਾ ਰਹੇ, ਸੰਪਦਾ ਆਂਦੀ ਰਹੇ, ਤਾਂ ਭੱਜਣ ਦੌੜਨ ਲਈ Pursh ਚਾਹੀਦਾ ਹੈ। Pursh ਦਾ ਸਰੀਰ ਪ੍ਰਭੂ ਨੇ ਐਸਾ ਬਣਾਇਆ ਹੈ, ਇਸਤਰੀ ਨਾਲੋਂ ਜ਼ਿਆਦਾ ਸਖਤ ਹੈ ਔਰ ਜ਼ਿਆਦਾ ਭਾਰੀ ਭਰਕਮ ਕੰਮ ਕਰ ਸਕਦਾ ਹੈ। ਇਹੀ ਕਾਰਨ ਹੈ ਕਿ Pursh ਪਹਿਲਵਾਨ ਨਾਲ ਇਸਤਰੀ ਪਹਿਲਵਾਨ ਮੁਕਾਬਲਾ ਨਹੀਂ ਕਰ ਸਕੇਗੀ। ਜਿੱਥੇ ਉਸ ਦਾ ਮਨ ਕੋਮਲ ਹੈ, ਸਰੀਰ ਵੀ ਕੋਮਲ ਹੈ ਔਰ ਇਸ ਕੋਮਲਤਾ ਦੀ ਲੋੜ ਹੈ, ਵਰਨਾ ਐਸਾ ਹੋ ਹੀ ਨਹੀਂ ਸਕਦਾ ਕਿ ਸੰਸਾਰ ਵਿੱਚ ਕੁਝ ਕੋਮਲਤਾ ਬਚ ਜਾਏ। ਅਗਰ Pursh ਕੋਲ ਵੀ ਕੁਝ ਕੋਮਲਤਾ ਹੈ ਤਾਂ ਇਹ ਇਸਤਰੀ ਦਾ ਗੁਣ ਹੈ ਔਰ ਇਸਤਰੀ ਕਰਕੇ ਹੈ। ਥੋੜ੍ਹੀ ਬਹੁਤ ਤਰਕ ਜੇ ਇਸਤਰੀ ਦੇ ਤਲ ਤੇ ਵੀ ਮਿਲਦੀ ਹੈ ਤਾਂ Pursh ਕਰਕੇ ਮਿਲਦੀ ਹੈ। ਉਹ ਥੋੜ੍ਹੀ ਬਹੁਤ ਤੇ ਚਾਹੀਦੀ ਹੈ ਤਾਂ ਕਿ ਉਸ ਦੀ ਕੋਮਲਤਾ ਦੀ ਰਕਸ਼ਾ ਹੋਵੇ। ਕੁਦਰਤ ਦਾ ਇੱਕ ਨਿਯਮ ਹੈ ਕਿ ਫੁੱਲਾਂ ਦੀ ਰਕਸ਼ਾ ਕੰਡੇ ਹੀ ਕਰਦੇ ਨੇ, ਫੁੱਲ ਆਪਣੀ ਰਕਸ਼ਾ ਨਹੀਂ ਕਰ ਸਕਦਾ। ਸੋਨੇ ਦੀ ਰਕਸ਼ਾ ਲੋਹੇ ਨਾਲ ਆਉਂਦੀ ਹੈ, ਕੋਮਲਤਾ ਦੀ ਰਕਸ਼ਾ।
ਯਾਹੀਆ, ਤੁਸੀਂ ਇੱਕ ਗੱਲ ਆਮ ਕਾਮਨ ਤੁਸੀਂ ਹਰ ਮਾਸ਼ਰੇ ਦੇ ਵਿੱਚ ਦੇਖੀ ਹੋਏਗੀ ਕਿ ਮਾਸ਼ਰੇ ਦੇ ਵਿੱਚ ਨਾ ਇੱਕ ਬਹੁਤ ਬੜਾ ਜ਼ੁਲਮ ਉਹ ਇਹ ਵੇ ਕਿ ਬੇਟਿਆਂ ਨੂੰ ਨਾ ਬੜਾ ਕੀਮਤੀ ਸਮਝਿਆ ਜਾਂਦਾ ਤੇ ਬੇਟੀਆਂ ਨੂੰ ਬੋਝ ਸਮਝਿਆ ਜਾਂਦਾ।
ਹਾਂਜੀ।
ਹਾਲਾਂਕਿ ਕਿ ਬੇਟੇ ਤੇ ਬੇਟੀਆਂ ਦੋਵੇਂ ਪਿਓ ਦੇ ਇੱਕ ਕਤਰੇ ਤੋਂ ਹੀ ਪੈਦਾ ਹੋਈਆਂ ਹੁੰਦੀਆਂ ਨੇ। ਹਾਂਜੀ। ਤੇ ਮਾਂ ਦੇ ਰਹਿਮ ਦੇ ਵਿੱਚ ਉਹਨਾਂ ਨੇ 9 ਮਹੀਨੇ ਦੋਨਾਂ ਨੇ ਗੁਜ਼ਾਰੇ ਹੁੰਦੇ ਨੇ। ਹਾਂਜੀ। ਤੇ ਫਿਰ ਇਹ ਜ਼ੁਲਮ ਕਿਉਂ ਕੀਤਾ ਜਾਂਦਾ? ਬੇਟੀ ਨੂੰ ਇੰਨਾ ਘੱਟ ਕਿਉਂ ਸਮਝਿਆ ਜਾਂਦਾ?
ਉਹਦੇ 'ਚ ਕੁਛ ਮਾਸ਼ਰੇ ਦੀ ਮਸਲਾ, ਕੁਛ ਹਿਸਟਰੀ ਦਾ ਮਸਲਾ ਕਿ ਲੋਕ ਸ਼ੁਰੂ ਤੋਂ ਇੰਜ ਨਾ ਜਾਣਦੇ ਆ ਰਹੇ ਨੇ ਕਿ ਮਰਦ ਨੂੰ ਬਿਹਤਰ ਸਮਝਦੇ ਨੇ ਔਰਤ ਨੂੰ।
ਮਰਦ ਨੂੰ ਦਿੱਤਾ ਹੋਇਆ।
ਤੇ ਉਹ ਚੱਲਦੇ ਆ ਰਹੇ ਨੇ। ਤੇ ਫਿਰ ਇੱਕ ਹੋਰ ਆਪਣੇ ਮਾਸ਼ਰੇ 'ਚ ਗੱਲ ਫੈਲੀ ਹੋਈ ਏ, ਉਹ ਲੋਕ ਜਿਹੜੇ ਨਾ ਗਲਤ ਇਸਤੇਮਾਲ ਔਰਤ ਦਾ ਕਰਨ ਵਾਸਤੇ ਕਰਦੇ ਪਏ ਨੇ ਕਿ ਜੀ ਔਰਤ ਇਹ ਜੀ ਬਰਾਬਰੀ।
ਹਾਂ, ਬਰਾਬਰ।
ਬਰਾਬਰੀ ਔਰਤ ਦੀ, ਮਰਦ ਤੇ ਔਰਤ ਬਰਾਬਰ ਨੇ। ਹਾਲਾਂਕਿ ਉਹ ਜਿਹੜੇ maskeen ji ਨੇ ਬਹੁਤ ਅੱਛੀ ਗੱਲ ਕੀਤੀ, ਜਿਹੜੀ ਹਾਂ, ਹਕੂਕ ਦੇ ਤੇ ਬਰਾਬਰੀ ਹੋ ਸਕਦੀ ਏ, ਹਾਂ, ਲੇਕਿਨ ਤਨ ਤੇ ਮਨ ਦੇ ਲੈਵਲ ਤੇ ਨਹੀਂ ਹੋ ਸਕਦੀ।
ਉਹ ਕਿਉਂਕਿ ਉਹ ਨਾਜ਼ੁਕ ਏ।
ਨਾਜ਼ੁਕ ਏ ਤੇ ਜਿਹੜਾ ਮਾਸ਼ਰਾ ਏ, ਉਹ ਉਹਨੂੰ ਤਨ ਤੇ ਮਨ ਦੇ ਬਰਾਬਰੀ ਦਿਵਾਣ ਦੇ ਚੱਕਰਾਂ 'ਚ ਪਿਆ ਹੋਇਆ ਤੇ ਹਕੂਕਾਂ ਦੇ 'ਚ ਨਹੀਂ।
ਹਕੂਕ ਉਹਦੇ ਹਕੂਕ ਨਹੀਂ ਪੂਰੇ ਹਕੂਕ ਪੂਰੇ ਨਹੀਂ ਕਰ ਰਿਹਾ ਯਾਹੀਆ।
ਹਾਂਜੀ, ਹਕੂਕ ਦੀ
ਤੇ ਤੁਸੀਂ ਦੇਖੋਗੇ ਕਿ ਔਰਤ ਦੀ ਆਵਾਜ਼ ਨੂੰ ਦਬਾਇਆ ਜਾਂਦਾ, ਔਰਤ ਨੂੰ ਦਬਾਇਆ ਜਾ ਰਿਹਾ ਮਾਸ਼ਰੇ ਦੇ ਵਿੱਚ, ਇਹਨੂੰ ਉਸ ਤਰ੍ਹਾਂ ਨਹੀਂ ਪੇਸ਼ ਕੀਤਾ ਜਾਂਦਾ ਜਿਸ ਤਰ੍ਹਾਂ ਉਹਦੀ ਫਜ਼ੀਲਤ ਹੈ। ਹਾਂਜੀ। ਇਹਨਾਂ ਨੇ ਆਖਿਆ ਯਾਹੀਆ, ਇੰਡੀਆ ਦੇ ਵਿੱਚ ਹੁਣ ਵੀ ਔਰਤਾਂ ਨੂੰ ਜਲਾਇਆ ਜਾਂਦਾ।
ਹਾਂਜੀ, ਉਹਨਾਂ ਨੇ ਇਹੀ ਗੱਲ ਕੀਤੀ ਕਿ ਕੁਛ اوہدی اک مطلب کہ اوہ چینج ہو گئی اے قسم۔
ہاں، ہندوآں چ ویسے ہے سی کہ جدوں بندہ مردا سی، اوہدے نال ہی عورت نوں وی جلا دیندے۔ اوہنوں ونی انج کر کے کوئی کہندے سی یا دنی۔ ونی، ونی اوہنوں کہندے سی کہ اوہدے نال جیہڑا بندہ سی، اوہ بندے دے نال اگر مریا تے عورت نوں وی۔ ہاں جی۔ میں یہی اک تینوں گل دساں، اسلام دے وچ ہن بیٹے دے دو حصے نیں، ہاں جی۔ بیٹی دا اک حصہ، ہاں جی۔ جائیداد دے وچ، پیو دی جائیداد دے وچ۔ میں اک سکھ دوست نال ایہہ گل کیتی، میں اوہنوں آکھیا، یار، اسلام دے وچ انج بیٹے دے دو حصے، بیٹی دا اک حصہ۔ اوہ کہندا، بیٹی دا کیوں حصہ؟ بیٹی تے فیر شریک ہو گئی۔ کہندا، اسیں اوہنوں پالنے پوسنے آں، اوہنوں اچھی تربیت کرنے آں، اس توں بعد اسیں اوہنوں جہیز دینے آں۔ میں کہیا، یار، اوہ چیزاں تے اوہدیاں اپنیاں علیحدہ نیں۔
ہاں، اوہ تے تسیں اپنا، تسیں اوہدے نال پیار کردے، تسیں دتا، بچی۔
اوہ تہاڈی بچی اے۔ تے لیکن اوہ کہندا کہ ساڈے نا 95% لوک اپنی بیٹی نوں جائیداد دے وچ اک مرلہ وی نہیں دیندے۔
چلو، ایہہ تے تسیں اوہناں دی گل کیتی نا، اصل معاشرے چ جیہڑے لوک سوال اٹھاندے نیں نا اسلام تے، اوہ کہندے نیں کہ عورت دا اک حصہ کیوں، عورت دے وی دو حصے ہونے چاہیدے نیں۔
ہاں جی، ہاں جی۔
انج دے لوک وی ہے نیں۔
بالکل، بالکل۔
لیکن اوہدی گل دا جواب ایہہ وے کہ اسلام پوائنٹ آف ویو نال کہ جیہڑا عورت ہوندی اے نا، اوہنے اگلے گھر جانا اے۔ اک حصہ اوہ اپنے باپ کول لے گئی، ہاں، تے اگوں جیہڑا جنہاں شادی کیتی اے،
اوہدے اٹھواں حصہ جائیداد دا۔
اوہنوں دو حصے اوہدے اوہ شوہر دے وی نیں نا، تے اوہدے کول تے ہو گئے تن۔ ہاں۔ فیر اگر اوہ شوہر اوہدا اللہ نہ کرے فوت ہو جاندا یا جو وی مسئلہ ہو جاندا، تے اوہدی جائیداد چوں وی اٹھواں حصہ اوہنوں ملدا۔
اٹھواں حصہ ملدا، بالکل۔ ہاں جی۔ بالکل اسے طرح ہی۔ مطلب کہ اوہنوں فیر سگوں زیادہ مل گیا۔
اسلامی پوائنٹ
اک میں ہن ایتھے گل تے اپنی چلدی پئی اے کہ لوک کہندے نیں اسلام دے وچ عورت تے زبردستی کیتی گئی اے، اوہنوں دبایا جاندا اے، ایہہ اوہ غلط کنسیپٹ پیدا کیتا جاندا، زیادہ تر عیسائیت دی وجہ ولوں اے۔
ہاں جی، نہیں، ایہہ مغربی معاشرے دی
مغربی معاشرے دی وجہ توں نا اوہ اسلام کہندے نیں کہ جی اسلام دے وچ عورت نوں کوئی مقام نہیں ہے۔ تسیں دیکھو کہ اک پیغمبر محمد صلی اللہ علیہ وسلم کول اک صحابی آیا، ہاں جی۔ اوہناں نے آکھیا کہ میرے تے سب توں زیادہ حق کیہدا اے؟ آپ نے کہیا، تیری ماں دا۔ ہاں جی۔ تن واری ایہہ دہرایا، اوہنے تن واری پچھیا، آپ نے تن واری کہیا کہ تیری ماں دا تیرے تے حق اے۔ چوتھی واری جا کے اوہناں نے کہیا کہ آپ دے باپ مطلب کہ تن درجے تعظیم جیہڑی اے، عزت جیہڑی، اوہدے وچ ماں دا زیادہ حق اے۔
دا حق اے۔ ہاں جی، تے جائیداد چوں وی۔ تے جیہڑا ایہہ چیز کردی پئی نا، مغربی معاشرہ کردا پیا، اوہ معاشرے دے وچ خاندانی نظام نوں، اس سسٹم نوں وگاڑن واسطے کردا اے۔ ہاں۔ اوہ اس طرح کہ اوہناں دیاں جیہڑیاں پروڈکٹ نیں، چیزاں نیں، اوہ ہن اوہ جیویں maskeen ji نے کہیا کہ جی ہر پروڈکٹ عورت تے استعمال کردی نہیں، لیکن اوہنوں یوز کر کے ایڈورٹائزمنٹ کیتی جاندی اے۔
بالکل، بالکل۔
اوہنوں مشہور کرن واسطے۔
ہر جگہ تے، حالانکہ اوہ وستو، ہر وستو عورت نہیں یوز کر رہی۔
نہیں کردی۔ تے
ہن کہندا کہ موٹر سائیکل دی وی اگر ایڈ آنا تے اوہدے تے وی عورت دکھائی جا رہی اے، صابن دے ایڈ تے وی عورت دکھائی جا رہی اے، ہر جگہ تے عورت دکھائی
جا رہی اے۔ مطلب کہ اوہنوں یوز کیتا جا رہیا ایز اے اوہ مطلب کہ اوہ ایڈورٹائزمنٹ دے اوہ اک لا لو کوئی چیز اے۔
ہاں۔ ہاں، بناؤ سنگار کر کے اگے لیا جاندا، جد کہ کسے وی معاشرت واسطے، معاشرے واسطے ایہہ ضروری اے کہ اوہدے عورت تے مرد دے درمیان جیہڑا رشتہ اے، نکاح توں بعد زیادہ مضبوط ہووے۔ کیوں؟ کیونکہ اگوں اوہناں دے بچے نیں، اگوں اوہناں نے اک نسل نوں جنم دینا۔ ہاں جی۔ نسل اوہناں تک چلنی اے۔ ہاں۔ تے اگر اوہ دوناں چ رشتہ مضبوط ہوئے گا تے اوہناں دی اگوں نسل وی مضبوط ہوئے گی۔ اس طرح معاشرہ مضبوط ہوئے گا، معاشرہ مضبوط ہوئے گا، ریاست مضبوط ہوئے گی۔ ہاں جی۔ ریاست مضبوط ہوئے گی۔ اسے طرح پورے، یعنی کہ اوہناں دا اک، ہاں جی، اک پورے سسٹم چ اوہناں دا اک مضبوطی آئے گی۔
ہاں جی۔ تے عورت دا اسلام چ، ہر دھرم دے وچ، ہر مذہب دے وچ عورت نوں فضیلت
عزت دتی جاندی اے۔
اگر اوہنوں مذہب نوں پڑھیا جاوے، جے اوہناں دے لوکاں دے حساب نال ویکھیا جاوے نا، تے معاشرے دے حساب نال اوہ اک علیحدہ گل اے، اوہ اوتھے ہور چیزاں نیں، اوہ لوکاں دیاں ذاتی رائے وی ہوندیاں نیں، اوہنوں وی مذہب، مثال میں داڑھی رکھی اے تے میں اگر عورت تے ظلم کرنا نا، تے اوہ میرے نال مذہب نوں وی، اوہ مذہب وچ گنیا جائے گا کہ ایہہ مسلمان اے یا ایہنے داڑھی رکھی اے تے ایہہ عورت تے ظلم کر رہیا، ایہناں دے مذہب چ کہ عورت تے ظلم۔
حالانکہ دھرم نہیں انج کہندا۔
دھرم کی؟
دھرم کہندا ایہدا کی کہندے نیں ہندی چ، ستکار کرو، عزت۔